ਰੱਖੜੀ ਇਸ ਵਾਰ ਜਿਹੜੀ ਹੈ 9 ਤਰੀਕ ਸ਼ਨੀਵਾਰ ਵਾਲੇ ਦਿਨ, ਕਾਫੀ ਟਾਈਮ ਬਾਅਦ ਇਹ ਹੈ, ਨਹੀਂ ਤਾਂ ਹਰ ਵਾਰ ਭਦਰਾ ਆਦਿ ਵਗੈਰਾ ਦਾ ਵਿਚਾਰ ਤਾਂ ਥੋੜਾ ਹੁੰਦਾ ਸੀ। ਇਸ ਵਾਰ ਭਦਰਾ ਜਿਹੜੀ ਜੀ ਹੈ, ਸਟਾਰਟਿੰਗ ਜਿਸ ਵਕਤ ਪੂਰਨਮਾਸੀ ਸ਼ੁਰੂ ਹੋਈ, ਉਸ ਟਾਈਮ ਦੇ ਵਿੱਚ ਹੀ ਲੱਗੀ ਹੈ। ਕਾਫੀ ਟਾਈਮ ਦੇ ਵਿੱਚ ਹੈ, ਅਗਰ ਅਸੀਂ ਦੇਖਿਆ ਜਾਵੇ ਤਾਂ ਲਗਭਗ ਵੀ ਇਹ ਜਾ ਕਰਕੇ 50-55 ਸਾਲ ਤੋਂ ਬਾਅਦ ਹੀ ਐਸਾ ਇੱਕ ਸ਼ੁਭ ਦਿਨ ਆਇਆ ਕਿ ਜਿਸ ਵਿੱਚ ਕਿਸੇ ਚੀਜ਼ ਦਾ ਸੰਸ਼ੈ ਨਹੀਂ ਆ, ਸੁਭਾਗਿਆ ਯੋਗ ਆਦਿ ਵਗੈਰਾ ਮਿਲ ਕਰਕੇ ਔਰ ਸਰਵਾਰਥ ਸਿੱਧ ਆਦਿ ਯੋਗ ਜਿਹੜਾ ਜੀ ਬਣ ਕਰਕੇ ਸ਼੍ਰੇਸ਼ਠ ਹੈ।
ਹਾਂਜੀ ਪੰਡਿਤ ਜੀ, ਆਪਣਾ ਨਾਮ ਦੱਸ ਕੇ ਤੇ ਆਹ ਜਿਹੜਾ ਰੱਖੜੀ ਦਾ ਤਿਉਹਾਰ ਆ ਰਿਹਾ, ਕਿਹੜਾ ਟਾਈਮ ਸਮਾਂ ਸ਼ੁਭ ਮੰਨਿਆ ਗਿਆ?
ਮੇਰਾ ਨਾਮ ਪੰਡਿਤ ਸੁਨੀਲ ਸ਼ਰਮਾ, ਸ਼ਕਤੀ ਨਗਰ। ਰੱਖੜੀ ਇਸ ਵਾਰ ਜਿਹੜੀ ਹੈ 9 ਤਰੀਕ ਸ਼ਨੀਵਾਰ ਵਾਲੇ ਦਿਨ ਸੁਬਹ 5 ਵਜੇ ਤੋਂ ਲੈ ਕਰਕੇ 1:30 ਵਜੇ ਤੱਕ ਸਰਵਸ਼੍ਰੇਸ਼ਠ ਟਾਈਮ ਹੈ। ਵੈਸੇ ਚੜ੍ਹਦੀ ਤਿੱਥ ਸਾਰਾ ਦਿਨ ਹੀ ਹੈ, ਉਸ ਦਿਨ ਸੁਭਾਗਿਆ ਯੋਗ ਵੀ ਬਣ ਰਿਹਾ ਔਰ ਯੋਗ ਵੀ ਬਹੁਤ बढ़िया ਹੈ, ਇਸ ਕਰਕੇ ਸਾਰਾ ਦਿਨ ਵੀ ਸ਼ੁਭ ਹੈ, ਐਸਾ ਕੋਈ ਸੰਸ਼य ਨਹੀਂ ਹੈ। ਹਾਂ, 1:30 ਵਜੇ ਤੱਕ ਕੋਸ਼ਿਸ਼ ਕਰੋ ਕਿ ਅਗਰ ਬੰਨ੍ਹ ਦੀ ਜਾ ਸਕੇ ਰੱਖੜੀ ਤੇ ਜ਼ਿਆਦਾ बढ़िया ਹੈ, ਕਿਉਂਕਿ ਸ਼ਰਵਣ ਨਕਸ਼ਤਰ, ਸ਼ਰਵਣ ਪੂਰਨਿਮਾ ਔਰ ਸੁਭਾਗਿਆ ਯੋਗ, ਤਿੰਨਾਂ ਦਾ ਯੋਗ ਜਿਹੜਾ ਜੀ ਹੈ ਬਹੁਤ ਸ਼੍ਰੇਸ਼ਠ ਹੈ, 1:30 ਵਜੇ ਤੱਕ ਅਗਰ ਬੰਨ੍ਹ ਦੀ ਜਾਵੇ।
ਐਤਕਾਂ ਇੰਨਾ ਸ਼ੁਭ ਦਿਨ ਕਿਸ ਤਰ੍ਹਾਂ ਆਇਆ ਵਾ?
ਕਾਫੀ ਟਾਈਮ ਬਾਅਦ ਇਹ ਹੈ, ਨਹੀਂ ਤਾਂ ਹਰ ਵਾਰ ਭਦਰਾ ਆਦਿ ਵਗੈਰਾ ਦਾ ਵਿਚਾਰ ਤਾਂ ਥੋੜਾ ਹੁੰਦਾ ਸੀ। ਇਸ ਵਾਰ ਭਦਰਾ ਜਿਹੜੀ ਜੀ ਹੈ, ਸਟਾਰਟਿੰਗ ਜਿਸ ਵਕਤ ਪੂਰਨਮਾਸੀ ਸ਼ੁਰੂ ਹੋਈ, ਉਸ ਟਾਈਮ ਦੇ ਵਿੱਚ ਹੀ ਲੱਗੀ ਹੈ। ਕਾਫੀ ਟਾਈਮ ਦੇ ਵਿੱਚ ਹੈ, ਅਗਰ ਅਸੀਂ ਦੇਖਿਆ ਜਾਵੇ ਤਾਂ ਲਗਭਗ ਵੀ ਇਹ ਜਾ ਕਰਕੇ 50-55 ਸਾਲ ਤੋਂ ਬਾਅਦ ਹੀ ਐਸਾ ਇੱਕ ਸ਼ੁਭ ਦਿਨ ਆਇਆ ਕਿ ਜਿਸ ਵਿੱਚ ਕਿਸੇ ਚੀਜ਼ ਦਾ ਸੰਸ਼य ਨਹੀਂ ਆ, ਸੁਭਾਗਿਆ ਯੋਗ ਆਦਿ ਵਗੈਰਾ ਮਿਲ ਕਰਕੇ ਔਰ ਸਰਵਾਰਥ ਸਿੱਧ ਆਦਿ ਯੋਗ ਜਿਹੜਾ ਜੀ ਬਣ ਕਰਕੇ ਸ਼੍ਰੇਸ਼ਠ ਹੈ।
ਪੰਡਿਤ ਜੀ, ਅਕਸਰ ਵੇਖਿਆ ਜਾਂਦਾ ਕਿ ਭਦਰਾ ਦੇ ਸਮੇਂ ਜੋ ਕਹਿੰਦੇ ਰੱਖੜੀ ਬੰਨ੍ਹਣਾ ਨੂੰ ਕਿਉਂ ਅਸ਼ੁਭ ਮੰਨਿਆ ਗਿਆ?
ਅਸ਼ੁਭ, ਕਿਉਂਕਿ ਭਦਰਾ ਜਿਹੜੀ ਜੀ ਅਸ਼ੁਭ ਮੰਨੀਆਂ ਜਾਂਦੀਆਂ, ਕਈ ਕੰਮ ਵਾਸਤੇ ਜਿਹੜਾ ਜੀ ਆ ਸ਼ੁਭ ਨਹੀਂ ਮੰਨੀਆਂ ਜਾਂਦੀਆਂ, ਇਸ ਨੂੰ ਅਨਿਸ਼ਟਕਾਰੀ ਮੰਨਿਆ ਗਿਆ। ਵਿਸ਼ਟੀ ਯੋਗ ਦੇ ਵਿੱਚ ਬਣਦੀਆਂ, ਇਸ ਕਰਕੇ ਇਸ ਨੂੰ ਅਨਿਸ਼ਟ ਕਿਹਾ ਗਿਆ। ਤੇ ਅਸੀਂ ਭੈਣਾਂ ਭਰਾਵਾਂ ਦਾ ਜਿਹੜਾ ਤਿਉਹਾਰ ਹੈ, ਇਸ ਵਾਸਤੇ ਅੱਛੀ ਖੁਸ਼ਹਾਲੀ ਵਾਸਤੇ ਭੈਣਾਂ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਕਿ ਤਾਂ ਕਿ ਮੇਰਾ ਪਰਿਵਾਰ, ਭਾਈ ਪਰਿਵਾਰ ਸਾਰਾ ਅੱਛਾ ਖੁਸ਼ੀ ਸੇ ਜੋ ਹੈ ਰਹੇ, ਤੇ ਇਸ ਕਰਕੇ ਸ਼ੁਭ ਨਹੀਂ ਮੰਨਦੇ ਭਦਰਾ ਵਾਸਤੇ ਜੀ।
ਤੇ ਜੇ ਜਿਸ ਤਰ੍ਹਾਂ ਦੂਰ ਦੁਰਾਡੇ ਤੋਂ ਭੈਣਾਂ ਆਪਣੇ ਘਰਾਂ 'ਚ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਆਉਂਦੀਆਂ, ਸਾਰਾ ਦਿਨ ਰੱਖੜੀ ਬੰਨ੍ਹ ਸਕਦੀਆਂ?
ਹਾਂ, ਬਿਲਕੁਲ। ਦੂਰ ਦਰਾਜ਼ ਤੋਂ ਆਉਣ ਵਾਲੇ ਆ, ਕਿਸੇ ਵਕਤ ਐਸਾ ਹੋ ਜਾਂਦਾ ਕਿ ਭਾਈ ਭਾਬੀ ਆਪਣੇ ਉਹਨਾਂ ਦੇ ਘਰ ਤੋਂ ਵੀ ਨਨਦ ਵਗੈਰਾ ਆ ਰਹੀ ਹੈ, ਉਹ ਰੱਖੜੀ ਬੰਨ੍ਹਾ ਕੇ ਉਸ ਤੋਂ ਬਾਅਦ ਆਪਣੇ ਘਰੋਂ ਨਿਕਲਦੀਆਂ। ਜਾਂ ਇਸ ਕਰਕੇ ਭੈਣ ਭਰਾ ਦਾ ਪਿਆਰ ਦਾ ਤਿਉਹਾਰ ਹੈ, ਸਾਰਾ ਦਿਨ ਹੀ ਕਰ ਸਕਦੀ ਹੈ, ਐਸੀ ਕੋਈ ਗੱਲ ਨਹੀਂ ਹੈ।
ਪੰਡਿਤ ਜੀ, ਇਸ ਦਿਨ ਕਿਹੜਾ ਰੰਗ ਸ਼ੁਭ ਮੰਨਿਆ ਗਿਆ ਜਿਹਦੇ ਵਿੱਚ ਭੈਣਾਂ ਆਪਣੇ ਭਰਾਵਾਂ ਨੂੰ ਉਹ ਰੰਗ ਦੀ ਰੱਖੜੀ ਬੰਨ੍ਹਣ?
ਇਸ ਵਾਰ ਪੀਲਾ ਰੰਗ ਔਰ ਲਾਲ ਰੰਗ ਜ਼ਿਆਦਾ ਸ਼੍ਰੇਸ਼ਠਕਾਰੀ ਜਿਹੜਾ ਹੈ ਮੰਨਿਆ ਜਾ ਸਕਦਾ।
ਜੇ ਗੱਲ ਕੀਤੀ ਜੇ ਕਿ ਭੈਣਾਂ ਕੀ ਚੀਜ਼ ਦਾਨ ਕਰਦੀਆਂ ਜਿਹੜੀਆਂ ਰੱਖੜੀਆਂ ਦੇ, ਕਹਿੰਦੇ ਦਾਨ ਵੀ ਕੋਈ ਕਰਦੀਆਂ ਨੇ?
ਦਾਨ ਵੈਸੇ ਤਾਂ ਇਸ ਵਿੱਚ ਕੋਈ ਵਿਸ਼ੇਸ਼ ਪੂਜਨ ਜਾਂ ਵਿਸ਼ੇਸ਼ ਉਸ ਚੀਜ਼ ਦਾ ਦਾਨ ਨਹੀਂ ਹੈ। ਸਾਰੇ ਤੋਂ ਅੱਛਾ ਹੀ ਹੈ ਸੁੱਖ ਸਮਰਿੱਧੀ ਮੰਗਣਾ ਆਪਣੇ ਭੈਣ ਭਰਾ ਵਾਸਤੇ, ਜਿਹੜਾ ਪ੍ਰਭੂ ਅੱਗੇ ਪ੍ਰਾਰਥਨਾ ਕਿ ਖੁਸ਼ਹਾਲ ਪਰਿਵਾਰ ਰਵੇ।
ਕੋਈ ਰੱਖੜੀ ਤੇ ਪੂਜਾ ਦਾ ਨਿਯਮ ਹੈਗਾ ਕਿ ਭੈਣਾਂ ਇਹ ਚੀਜ਼ ਦੀ ਪੂਜਾ ਕਰਨੀ ਜਾਂ
ਹਾਂ, ਨਹੀਂ, ਰੱਖੜੀ ਸਿਰਫ ਬੰਨਣ ਦਾ ਹੈ, ਕਿਉਂਕਿ ਪਹਿਲੀ ਵਾਰ ਜਿਸ ਤਰ੍ਹਾਂ ਰਾਜਾ ਬਲੀ ਨੂੰ ਬੰਨੀ ਸੀ, ਉਸ ਵਿੱਚ ਇੱਕ ਮੰਤਰ ਹੁੰਦਾ ਹੈ, ਤੇਨ ਵਿਧੋ ਬਲੀ ਰਾਜਾ ਦਾਨਵਿੰਦਰੋ ਮਹਾਬਲਾ ਤੇਨ ਤਵਾ ਬਧਨਾਮੀ ਰਕਸ਼ੇ ਮਾ ਚਲ ਮਾ ਚਲਾ। ਯਾਨੀ ਕਿ ਜਿਸ ਪ੍ਰਕਾਰ ਰਾਜਾ ਬਲੀ ਨੇ ਬਚਨ ਦੇ ਕਰਕੇ ਲਕਸ਼ਮੀ ਮਾਤਾ ਜੀ ਦੇ ਉਨਕੇ ਸੁਹਾਗ ਵਿਸ਼ਨੂੰ ਜੀ ਨੂੰ ਜੋ ਹੈ ਉਹਨਾਂ ਨੂੰ ਅਰਪਿਤ ਕੀਤਾ, ਇਸੇ ਪ੍ਰਕਾਰ ਅਸੀਂ ਵੀ ਇਹੀ ਤਿਉਹਾਰ ਜਿਹੜਾ ਜੀ ਇਸ ਮੰਤਰ ਨੂੰ ਬੋਲ ਕਰਕੇ ਬੰਨੀ ਜਾਓ, ਜ਼ਿਆਦਾ ਸ੍ਰੇਸ਼ਟ।